ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ શ્રી ਗੌਰਵ ਯਾਦਵ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਛੇੜ ਜਿਹੜੀ ਕਿ ਪੰਜਾਬ ਵਿੱਚ ਉਹਨਾਂ ਦੇ ਸ਼ਬਦਾਂ ਚ ਇੱਕ ਵਾਰਨ ਡਰੱਗਸ ਜੋ ਕਿ ਜਾਰੀ ਮੁਹਿੰਮ ਜਾਰੀ ਹੈ ਇਹਦੀ ਲੜੀਵਾਰ ਇਹਨੂੰ ਅੱਗੇ ਲਿਜਾਣਦੇ ਹੋਏ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ ਦੀ ਰਹਿਨਮਾਈ ਹੇਠ ਗੁਰਦਾਸਪੁਰ ਪੁਲਿਸ ਨੂੰ ਦੋ ਵੱਖ-ਵੱਖ ਮਕਦਮਿਆਂ 'ਚ ਸਫਲਤਾ ਅਸਲ ਹੋਈ ਹੈ ਇਹਦੇ ਵਿੱਚ ਸਪੈਸ਼ਲ ਟੀਮ ਦੇ ਇਨਚਾਰਜ ਗੁਰਵਿੰਦਰ ਸਿੰਘ ਜੀ ਐਸ ਐਚਓ ਦਿਨਾਨਗਰ ਅਮਰਿਤਪਾਲ ਜੀ ਐਸ ਐਚਓ ਰਾਣਾ ਸ਼ਾਲਾ ਮੋਨ ਲਾਲ ਜੀ ਤੇ ਇਹਨਾਂ ਦੀ ਟੀਮ ਸਾਡੇ ਆਈਓ ਸਹਿਬਾਨ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਪਹਿਲਾ ਮੁਕੱਦਮਾ ਪੀ ਐਸ ਦਿਨਾਨਗਰ ਚ ਦਰਜ ਹੋਇਆ ਜੀ ਐਫ ਆਰ ਨੰਬਰ 26 ਇਹਦੇ ਵਿੱਚ ਸੈਕਸ਼ਨ 18 ਐਨ ਡੀ ਪੀ ਐਸ ਐਕਟ 25 ਆਮਜ਼ ਐਕਟ ਲੱਗਿਆ ਤੇ ਅਵਿਨਾਸ਼ ਸਿੰਘ ਤੇ ਹਰਸ਼ ਸੈਣੀ ਇਹ ਦੋਨੋਂ ਨਰੋਟ ਦੇ ਵਸਨੀਕ ਹੈ ਇਹਨਾਂ ਤੋਂ ਬਰਾਮਦਗੀ ਜਿਹੜੀ ਹੈ ਜੀ 32 ਬੋਰ ਪਿਸਟਲ 17 ਗ੍ਰਾਮ ਅਫੀਮ ਦੀ ਬਰਾਮਦਗੀ ਤੇ ਫਰਦਰ ਵੀ ਆਪਾਂ ਇਹਨਾਂ ਦਾ ਰਿਮਾਂਡ ਲਿਆ ਉਹਦੇ ਵਿੱਚੋਂ ਹੋਰ ਸਾਨੂੰ ਤੱਥ ਨਵੇਂ ਤੱਥ ਲੱਭੇ ਤੇ ਹੋਰ ਸਾਨੂੰ ਰਿਕਵਰੀ ਅਫੀਮ ਦੀ ਵੀ ਹੋਈ ਹੈ ਜੀ ਦੂਸਰਾ ਜਿਹੜਾ ਮੁਕੱਦਮਾ ਐਫਆਰ ਨੰਬਰ 12 ਪੁਲਿਸ ਸਟੇਸ਼ਨ ਪੁਰਾਣਾ ਸ਼ਾਲਾ ਦਾ ਇਹਦੇ ਵਿੱਚ ਸੈਕਸ਼ਨ 15 18 27 ਐਂਡੀਪੀਐਸ ਐਟ ਲੱਗਾ ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਹੈ ਗੁਰਜੀਤ ਸਿੰਘ ਐਟ ਦ ਰੇਟ ਕਾਲਾ ਇਹ ਨਵਾਂ ਨਸ਼ੇਰਾ ਪੁਰਾਣੀ ਸ਼ਾਲੇਦਾਈ ਰਹਿਣਪੰਦਾ ਇਹਦੇ ਕੋਲੋਂ 100 ਗ੍ਰਾਮ ਅਫੀਮ 450 ਗ੍ਰਾਮ ਡੋਡੇ ਪੋਸ ਤੇ 3000 ਰੁਪਏ ਡਰਗ ਵਣੀ ਤੇ ਇਲੈਕਟ੍ਰੋਨਿਕ ਕੰਡਾ ਇਹਦੀ ਬਰਾਬਦੀ ਹੋਈ ਹੈ ਅਸੀਂ ਨਸ਼ਿਆ ਵਿਰੋਧ ਜਿਹੜੀ ਮੁਹਿੰਮ ਹੈ ਉਹਨੂੰ ਇਹ ਜਾਰੀ ਰੱਖਾਂਗੇ ਤੇ ਨਸ਼ਿਆਂ ਨੂੰ ਜੜ ਤੋਂ ਖਤਮ ਕਰਨ ਲਈ ਅਸੀਂ ਵਚਨਬੱਧ ਹਾਂ ਤੇ ਇਸੇ ਲੜੀ 'ਚ ਹੋਰ ਵੀ ਅੱਗੇ ਰਿਕਵਰੀਜ਼ ਆਪਾਂ ਕਰਾਂਗੇ ਕਿ ਕਿਸੇ ਨਾਲ ਜੱਲੇ ਦੀ ਕਿਸੇ ਇਹ ਜੀ ਫਰਦਰ ਤਫਤੀਸ਼ ਚ ਆਏਗਾ ਜਿਹੜਾ ਪੁਰਾਣੀ ਸ਼ਾਲੇ ਵਾਲਾ ਉਹ ਦੋਸ਼ੀ ਹੈ ਇਹ ਆਊਟ ਆਫ ਸਟੇਟ ਜਦੋਂ ਆਪਣਾ ਟਰੱਕ ਡਰਾਈਵਰੀ ਦਾ ਕੰਮ ਕਰਦਾ ਤਾਂ ਉਥੋਂ ਮੋਡਲੀ ਪੁੱਛ ਕੇ ਉਥੋਂ ਲੈ ਕੇ ਆਉਂਦਾ ਸੀ ਤੇ ਇੱਥੇ ਆ ਕੇ ਵੇਚਦਾ ਸੀ ਜਿਹੜਾ ਪਿਸਤਲ ਵਾਲਾ ਬੰਦਾ ਫੜਿਆ ਜੀ ਇਹਦੇ ਕੋਈ ਸੰਬੰਧ ਕੋਈ ਹੈ ਕਿ ਬਣਾ ਲਿਆ ਇਹਦੇ ਤੇ ਜੀ ਪਹਿਲਾਂ ਸਿਰਫ ਇੱਕ ਐਕਸਾਈਜ਼ ਦਾ ਪਰਚਾ ਇਹਦੇ ਤੇ ਇਹਦਾ ਖਾਜੇ ਤਾਂ ਕੋਈ ਮਿਸਲ ਜਿ ਕੋਈ ਸੰਬੰਧ ਨਹੀਂ ਹੈ ਕਿਸੇ ਗੈਂਗਸਟਰੇ ਕੋਈ ਉਧਰ ਦੇ ਕ੍ਰਾਈਮਨਲ ਦਾ ਦੱਸਿਆ ਕਿ ਪਿਸਤਲ ਕਿਸ ਪਰਪਸ ਲਈ ਲਈ ਸੀ ਪਿਸਟਲ ਜੀ ਇਹ ਕਿਉਂਕਿ ਨਸ਼ੇ ਦਾ ਵਪਾਰ ਕਰਦੇ ਆ ਤੇ ਆਪਣੀ ਸੁਰੱਖਿਆ ਲਈ ਜਾਂ ਡਰਾਉਣ ਵਾਸਤੇ ਉਸ ਵਾਸਤੇ ਇਹਨਾਂ ਨੇ ਪਿਸਟਲ ਜਿਹੜਾ ਟੂਕਿਓਰ ਕੀਤਾ ਹੋਇਆ ਸੀ ਕਿੰਨੀ ਕਿਤੇ ਇਹ ਕੋਈ ਇਸਰ ਕੰਮ ਦੇ ਵਿੱਚ ਲੱਗੀ ਹੋਏ ਆ ਇਹ ਜੀ ਇਹ ਅੱਗੇ ਹੁਣ ਪੁੱਛ ਗੇਚੀ ਆਏਗਾ ਕਿ ਕਿੰਨੀ ਕਿੰਨੀ ਦੇਰ ਤੋਂ ਪਹਿਲਾਂ ਇਹਨਾਂ ਦੇ ਪਿਛਲੇ ਪਰਚੇ ਸਿਰਫ ਇੱਕ ਐਕਸਰਸਾਈਜ਼ ਦਾ ਪਰਚਾ ਪਰ ਨੈਟਵਰਕ ਨਹੀਂ ਹੈ ਸਾਡੇ ਨਾਲ ਇਹ ਮੋੜ ਲਈ ਪੁੱਛ ਗੇਚੀ ਤੋਂ ਹੀ ਹੈ ਜੀ ਕਿ ਨਵੇਂ-ਨਵੇਂ ਇਸ ਭੰਦੇ ਚਾਹੀ ਸੀ ਬੜ ਛੇਤੀ ਫੜੇਗੇ ਉਮਰ ਦੇ ਖੋਲੇ ਹੈ ਜੀ ਇਹ ਇਹ 25 ਤੋਂ 30 ਸਾਲ ਦੇ ਨੌਜਵਾਨ ਨੇ ਜੀ ਕੋਈ ਉਹਦਾ ਵੈਸੇ ਕੋ ਆਪਣਾ ਕੋ ਕੰਮ ਕਰਦੇ ਸੀ ਆਪਣੀ ਗੋਦਰੀਆਂ ਆਏਗੀ ਨਹੀਂ ਇਹਨਾਂ ਦਾ ਮੇਨ ਨੌਜਵਾਨ ਨੇ ਮੇਨ ਕੰਮ ਇਹਨਾਂ ਦਾ ਹੈ ਸੀ ਕਿਸੇ ਕੋਈ ਨੌਕਰੀਆਂ ਵਾਲੇ ਬੰਦੇ ਨਹੀਂ ਹੈਗੇ ਜੀ